ਜਲੰਧਰ ਦੀ ਜਿਮਨੀ ਚੋਣ ਹਾਰ ਜਾਣ ਤੋਂ ਬਾਅਦ Congress ਪਾਰਟੀ ਦੇ ਵਿੱਚ ਵੜਿੰਗ, ਚੰਨੀ ਤੇ ਬਾਜਵਾ ਦੀ ਆਪਸੀ ਖਿੱਚੋਤਾਣ ਵੱਧ ਗਈ। ਵੜਿੰਗ, ਚੰਨੀ, ਬਾਜਵਾ ਦੀ ਚਾਲ ਢਾਲ ਵੱਖੋ ਵੱਖ ਹੋ ਗਈ। ਕਿਉਂ ਹੋ ਗਏ ਰਾਹ ਵੱਖੋ ਵੱਖਰੇ? ਤਿੰਨੋਂ ਵੱਡੇ ਲੀਡਰ ਜਿਨ੍ਹਾਂ ਨੂੰ ਲੈ ਕੇ Congress ਪਾਰਟੀ ਨੇ ਪੰਜਾਬ ਦੇ ਵਿੱਚ ਜਿਹੜੀਆਂ 7 ਲੋਕ ਸਭਾ ਸੀਟਾਂ ਜਿੱਤੀਆਂ, ਲੇਕਿਨ 23 ਦਿਨਾਂ ਦੇ ਬਾਅਦ ਹੀ ਜਿਹੜਾ ਕਿ Congress ਦਾ ਗ੍ਰਾਫ ਬਿਲਕੁਲ ਜ਼ੀਰੋ 'ਤੇ ਚਲਾ ਗਿਆ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਹਿੰਦੇ ਜਲੰਧਰ ਦੀ ਪੱਛਮੀ ਵਿਧਾਨ ਸਭਾ ਹਲਕੇ ਦੀ ਉਪ ਚੋਣ ਦੇ ਨਤੀਜੇ ਵਿੱਚ Congress ਤੀਜੇ ਸਥਾਨ ਤੇ ਚਲੀ ਗਈ। ਇਸ ਚੋਣ ਵਿੱਚ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ Raja warring, ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਚੰਨੀ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਸੁਰ ਆਪਸ ਵਿੱਚ ਕਿਤੇ ਵੀ ਨਹੀਂ ਮਿਲੇ, ਜਿਸ ਦਾ ਖਮਿਆਜਾ ਪਾਰਟੀ ਨੂੰ ਭੁਗਤਣਾ ਪਿਆ। ਇਸ ਨਤੀਜੇ ਵਿੱਚ Congress ਦੀਆਂ 38 ਦਿਨਾਂ ਦੌਰਾਨ 27,000 ਤੋਂ ਵੱਧ ਵੋਟਾਂ ਘਟ ਗਈਆਂ। ਇਹਨਾਂ ਲੋਕ ਸਭਾ ਚੋਣਾਂ ਦੇ ਦੌਰਾਨ Congress 44,000 ਤੋਂ ਵੱਧ ਵੋਟਾਂ ਲੈ ਕੇ ਗਈ ਸੀ ਲੋਕ ਸਭਾ ਚੋਣਾਂ ਦੇ ਵਿੱਚ, ਤੇ ਉਪ ਚੋਣ ਜੋ ਕਿ 14 ਜੁਲਾਈ ਨੂੰ ਆਏ ਨਤੀਜਿਆਂ ਵਿੱਚ 20,000 ਦਾ ਅੰਕੜਾ ਵੀ ਪਾਰ ਨਹੀਂ ਕਰ ਸਕੀ। ਲੋਕ ਸਭਾ ਚੋਣਾਂ ਵਿੱਚ ਚਰਨਜੀਤ ਚੰਨੀ ਉਮੀਦਵਾਰ ਸੀ ਤੇ ਉਪ ਚੋਣ ਵਿੱਚ ਬੀਬੀ ਸੁਰਿੰਦਰ ਕੌਰ। ਲੋਕਾਂ ਦੇ ਇਸ ਬਦਲੇ ਮਿਜਾਜ ਨੂੰ Congress ਨੇ ਸਮਝਣ ਵਿੱਚ ਕਿੱਥੇ ਭੁੱਲ ਕਰ ਦਿੱਤੀ। ਉਹ ਪਹਿਲੇ ਸਥਾਨ ਤੋਂ ਖਿਸਕ ਕੇ ਸਿੱਧਾ ਤੀਜੇ ਸਥਾਨ ਤੇ ਜਾ ਡਿੱਗੀ। ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਤੀਜੇ ਸਥਾਨ ਤੇ ਰਹੀ ਸੀ। ਇਸ ਉਪ ਚੋਣ ਵਿੱਚ ਆਪ ਦੇ ਉਮੀਦਵਾਰ ਨੇ ਬੜੀ ਸ਼ਾਨ ਨਾਲ ਜਿੱਤ ਦਰਜ ਕੀਤੀ ਹੈ, ਭਾਵੇਂ ਉਹ ਦਲ ਬਦਲ ਕੇ ਆਇਆ ਸੀ। Congress ਦੇ ਵੱਡੀਆਂ ਡੁੱਠਾਂ ਤੇ ਵੱਡੀਆਂ ਗੱਡੀਆਂ ਵਾਲੇ ਆਗੂ ਇਹ ਸੋਚਦੇ ਰਹਿ ਗਏ ਕਿ ਲੋਕ ਸਭਾ ਚੋਣਾਂ ਦੇ ਨਤੀਜਿਆਂ ਨੂੰ ਦੇਖ ਕੇ Congress ਦਾ ਉਪ ਚੋਣ ਵਿੱਚ ਵੀ ਵੋਟ ਬੈਂਕ ਵਧੇਗਾ, ਪਰ ਹੋਇਆ ਬਿਲਕੁਲ ਇਸ ਦੇ ਉਲਟ। ਸਿਰਫ 38 ਦਿਨਾਂ ਵਿੱਚ ਹੀ Congress ਕਰੀਬ 27,500 ਵੋਟਾਂ ਗੁਆ ਬੈਠੀ। ਅਜਿਹਾ ਅਚਾਨਕ ਕਿਉਂ ਹੋ ਗਿਆ? ਸਗੋਂ ਜਿਸ ਦਿਨ ਚੋਣਾਂ ਦਾ ਐਲਾਨ ਹੋਇਆ, ਉਸ ਦਿਨ ਤੋਂ ਹੀ Congress ਦੀ ਚੋਣ ਮੁਹਿੰਮ ਮਜ਼ਬੂਤ ਹੋਣ ਦੀ ਬਜਾਏ ਲਗਾਤਾਰ ਕਮਜ਼ੋਰ ਹੁੰਦੀ ਗਈ। Congress ਦੇ ਸੂਬਾ ਪ੍ਰਧਾਨ Raja warring, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਜੋ ਕਿ ਮੌਜੂਦਾ ਐਮਪੀ ਨੇ, ਉਹਨਾਂ ਦਾ ਆਪਸੀ ਤਾਲਮੇਲ ਕਿਧਰੇ ਵੀ ਨਜ਼ਰ ਨਹੀਂ ਆਇਆ। ਪੱਛਮੀ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਦਾ ਐਲਾਨ ਹੁੰਦੇ ਹੀ 21 ਦਾਅਵੇਦਾਰ ਜਿਹੜੇ ਸਾਹਮਣੇ ਆਏ, ਜੋ ਪਾਰਟੀ ਤੋਂ ਟਿਕਟ ਮੰਗ ਰਹੇ ਸੀ, ਪਰ ਪਾਰਟੀ ਨੇ ਸਾਬਕਾ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਨੂੰ ਟਿਕਟ ਦੇ ਕੇ ਸਾਰਿਆਂ ਨੂੰ ਸ਼ਾਂਤ ਕਰ ਦਿੱਤਾ। ਬਹੁਤੇ ਆਗੂ ਟਿਕਟ ਨਾ ਮਿਲਣ ਤੇ ਆਪਣੀ ਨਾਰਾਜ਼ਗੀ ਜ਼ਾਹਿਰ ਕਰਦੇ ਨਜ਼ਰ ਆਏ, ਜੋ ਵੋਟ ਪਾਉਣ ਵਾਲੇ ਦਿਨ ਆਪਣੇ ਘਰ ਤੋਂ ਹੀ ਨਹੀਂ ਨਿਕਲੇ, ਜਿਹਦੇ 'ਚ ਕੁਝ ਜਿਹੜੇ ਨਾਰਾਜ਼ ਕਾਂਗਰਸੀ ਸੀ, ਤਰਸੇਮ ਸਿੰਘ ਲਖੋਤਰਾ ਤੇ ਰਜੀਵ ਟਿੱਕਾ ਵਰਗੇ ਤਾਂ ਪਾਰਟੀ ਛੱਡ ਗਏ।
ਵਿਰੋਧੀ ਧਿਰ ਨੇ ਜਿਹੜਾ ਕਿ ਦੋਸ਼ ਲਾਇਆ ਸੀ ਕਿ ਸੁਰਿੰਦਰ ਕੌਰ ਜਿਹੜੀ ਹੈ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਆਪਣੇ ਦਫ਼ਤਰ ਹੀ ਨਹੀਂ ਗਏ, ਜੋ ਕਿ ਪਿਛਲੇ 5 ਸਾਲ ਕੈਪਟਨ ਦੀ ਸਰਕਾਰ ਦੇ ਵਿੱਚ ਉਹ ਸੀਨੀਅਰ ਡਿਪਟੀ ਮੇਅਰ ਸੀ ਜਲੰਧਰ ਦੇ, ਲੇਕਿਨ ਉਹ ਦਫ਼ਤਰ 'ਚ ਹੀ ਨਹੀਂ ਗਏ ਕਦੇ ਵੀ। ਇਹ ਮੁੱਦਾ ਪੂਰਾ ਚੋਣਾਂ ਦੌਰਾਨ ਚਰਚਾ 'ਚ ਰਿਹਾ, ਪਰ ਕਿਸੇ ਵੀ ਸੀਨੀਅਰ ਕਾਂਗਰਸੀ ਆਗੂ ਨੇ ਇਸ ਦਾ ਕੋਈ ਜਵਾਬ ਨਹੀਂ ਦਿੱਤਾ। Congress ਨੇ ਬਹੁਤ ਦੇਰ ਨਾਲ ਟਿਕਟ ਦਾ ਐਲਾਨ ਕੀਤਾ ਅਤੇ ਇਸ ਤੋਂ ਬਾਅਦ ਉਹ ਚੋਣ ਪ੍ਰਚਾਰ ਵਿੱਚ ਵੀ ਉਨੀ ਚੁਸਤੀ ਨਹੀਂ ਦਿਖਾ ਸਕੀ ਜਿੰਨੀ ਲੋਕ ਸਭਾ ਚੋਣਾਂ ਵਿੱਚ ਦਿਖਾਈ ਸੀ। ਸਭ ਤੋਂ ਅਹਿਮ ਗੱਲ ਇਹ ਸੀ ਕਿ ਜਲੰਧਰ ਦੇ ਨਵੇਂ ਬਣੇ ਸੰਸਦ ਮੈਂਬਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਲੁਧਿਆਣਾ ਦੇ ਸੰਸਦ ਮੈਂਬਰ ਤੇ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ Raja warring ਜਿਵੇਂ ਆਪਣੀ ਚੋਣ ਦੇ ਵਿੱਚ ਕੰਧਾਂ ਟੱਪਦੇ ਸੀਗੇ। ਆਪਣੀ ਚੋਣ ਦੇ ਵਿੱਚ ਚਰਨਜੀਤ ਚੰਨੀ ਜਿਹੜਾ ਕਿ ਜਿਸ ਦਿਨ ਗਿਣਤੀ ਹੋ ਰਹੀ ਸੀ, ਉਹ ਬਿਨਾਂ ਪੌੜੀ ਲਾਇਆਂ ਕੰਧਾਂ 'ਤੇ ਚੜ੍ਹ ਗਏ ਔਰ Congress ਦਾ ਝੰਡਾ ਚੱਕ ਕੇ ਉਹਨਾਂ ਨੇ ਜੋ ਕਿ ਲੋਕਾਂ ਦਾ ਸਵਾਗਤ ਕਬੂਲਿਆ। Raja warring ਬਿਨਾਂ ਗੱਡੀ 'ਤੇ ਜਿਹੜਾ ਕਿ ਛੱਤ ਦੇ ਉੱਪਰ ਡੰਡਿਆਂ 'ਤੇ ਖੜ੍ਹ ਜਾਂਦੇ ਸੀਗੇ। ਲੇਕਿਨ ਇਸ ਚੋਣ ਦੇ ਵਿੱਚ ਇਹਨਾਂ ਨੇ ਆਪਣੀ ਚੋਣ ਨਹੀਂ ਸਮਝੀ, ਪਾਰਟੀ ਨੂੰ ਜਿਹੜਾ ਕਿ ਇਹਨਾਂ ਨੇ ਸਮਝਿਆ ਨਹੀਂ ਔਰ ਇਸ ਚੋਣ ਦੇ ਵਿੱਚ ਬੜੇ ਸੁਸਤ ਨਜ਼ਰ ਆਏ। ਜਦੋਂ ਕਿ Raja warring ਸਿਰਫ ਆਪਣੀ ਇੱਕ ਜ਼ਿੰਮੇਵਾਰੀ ਨਹੀਂ ਨਿਭਾਈ, ਸਿਰਫ ਆਉਂਦੇ ਸੀ 2-4 ਘੰਟੇ ਜਿਹੜਾ ਉਸ ਹਲਕੇ ਦੇ ਵਿੱਚ ਰੁਕਣਾ, ਜਿਹੜੇ ਵਰਕਰ ਸੀ ਸਿਰਫ ਉਹੀ ਉਹਨਾਂ ਦੇ ਦੁਆਲੇ ਹੋਏ ਰਹਿੰਦੇ ਸੀ ਔਰ ਆਮ ਵੋਟਰਾਂ ਤੱਕ ਜਿਹੜੀ ਨਹੀਂ ਪਹੁੰਚ ਕੀਤੀ। ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਘਰ ਘਰ ਗਏ, ਮੁੱਖ ਮੰਤਰੀ ਭਗਵੰਤ ਮਾਨ ਦਾ ਪੂਰਾ ਪਰਿਵਾਰ ਉਸੇ ਹਲਕੇ ਦੇ ਵਿੱਚ ਰਿਹਾ ਜਿੰਨੇ ਦਿਨ ਇਲੈਕਸ਼ਨ ਹੁੰਦਾ ਰਿਹਾ। ਲੇਕਿਨ ਇਹ ਤਿੰਨੋਂ ਲੀਡਰ, ਪ੍ਰਤਾਪ ਸਿੰਘ ਬਾਜਵਾ ਦਾ ਸਿਰਫ ਸੋਸ਼ਲ ਮੀਡੀਆ 'ਤੇ ਨਜ਼ਰ ਆਉਂਦੇ ਨੇ, ਚੋਣ ਪ੍ਰਚਾਰ ਦੇ ਵਿੱਚ ਉਹ ਕਦੇ ਨਜ਼ਰ ਹੀ ਨਹੀਂ ਆਏ। ਉਹਨਾਂ ਨੇ ਵੋਟਰਾਂ ਨੂੰ ਕਦੇ ਇਹ ਨਹੀਂ ਕਿਹਾ ਕਿ ਵੋਟ ਪਾਉਣ ਵਾਸਤੇ, ਉਹ ਤਾਂ ਸਿਰਫ ਸੋਸ਼ਲ ਮੀਡੀਆ 'ਤੇ ਆਪਣਾ ਜਿਹੜਾ ਕਿ ਇੱਕ ਪ੍ਰੈਸ ਕਾਨਫਰੰਸ ਕਰਕੇ ਗੱਡੀ ਵਿੱਚ ਉਤਰਦੇ ਨੇ। ਬਹੁਤ ਉਹਨਾਂ ਨੇ ਮਹਿੰਗੇ ਕੱਪੜੇ ਪਾਏ ਹੁੰਦੇ ਨੇ, ਉਹਨਾਂ ਦੇ ਸ਼ਾਲ ਜਿਹੜੇ ਨੇ ਉਹ ਬਹੁਤ ਕੀਮਤੀ ਹੁੰਦੇ ਨੇ ਅਤੇ ਉਹ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਵੀ ਕਹਿ ਚੁੱਕੇ ਨੇ ਉਹਨਾਂ ਨੂੰ ਕਿ ਜਿਹੜੇ ਸਪੈਸ਼ਲ ਸ਼ਾਲ ਉਹਨਾਂ ਦੇ ਆਉਂਦੇ ਨੇ ਦੁਬਈ ਤੋਂ। ਸੋ ਦੂਸਰੇ ਪਾਸੇ ਉਹਨਾਂ ਦੀ ਜਿਹੜੇ ਕਿ ਗੱਡੀ ਤੋਂ ਉਤਰਦੇ ਨੇ ਔਰ ਉੱਥੇ ਸੋਸ਼ਲ ਮੀਡੀਆ ਦੇ ਦੁਆਲੇ ਉਹਨਾਂ ਦੇ ਜਮਾਵੜਾ ਲੱਗ ਜਾਂਦਾ ਔਰ ਆਪਣੇ ਚੰਦ ਕੁ ਸ਼ਬਦ ਕਹਿੰਦੇ ਨੇ, ਉਸ ਤੋਂ ਬਾਅਦ ਫਿਰ ਗੱਡੀ 'ਚ ਬੈਠ ਜਾਂਦੇ ਨੇ ਔਰ ਚਲੇ ਜਾਂਦੇ ਨੇ। ਇਹੀ Raja warring ਨੇ ਨੀਤੀ ਅਪਣਾ ਲਈ ਹੈ। Raja warring party ਪ੍ਰਧਾਨ ਨੇ, ਆਮ ਲੋਕਾਂ ਨਾਲ ਮਿਲਦੇ ਨਹੀਂ, ਕਿਸੇ ਨਾਲ ਹੱਥ ਨਹੀਂ ਮਿਲਾਉਂਦੇ, ਉਹਨਾਂ ਨੂੰ ਨੇੜੇ ਨਹੀਂ ਕੋਈ ਲੱਗਣ ਦਿੱਤਾ ਜਾਂਦਾ। ਚਰਨਜੀਤ ਚੰਨੀ ਦਾ ਵੀ ਭਾਵੇਂ ਥੋੜ੍ਹਾ ਨਾਲੋਂ ਇਹਨਾਂ ਨਾਲੋਂ ਦੋਨਾਂ ਨਾਲੋਂ ਸੁਭਾਅ ਵੱਖਰਾ, ਕਿਉਂਕਿ ਦੋਨਾਂ ਦਾ ਜਿਹੜਾ ਕਿ ਆਪਸੀ ਜਿਹੜੇ ਇੱਕ ਇਹ ਸਮਝਦੇ ਨੇ ਕਿ ਇੱਕ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ ਔਰ ਜਿਹੜਾ ਕਿ ਦੂਸਰੇ ਲੋਕਾਂ ਨਾਲ ਹੱਥ ਮਿਲਾਉਣਾ ਵੀ ਆਪਣੇ ਆਪ ਨੂੰ ਜਿਹੜਾ ਕਿ ਇਹ ਬਹੁਤ ਨੀਚਾ ਸਮਝਦੇ ਨੇ ਕਿ ਜੇ ਕਿਸੇ ਗਰੀਬ ਨਾਲ ਜਾਂ ਕਿਸੇ ਮਾੜੇ ਨਾਲ ਜਾਂ ਕੋਈ ਦਲਿਤ ਨਾਲ ਹੱਥ ਮਿਲਾਉਣਾ ਵੀ ਨਹੀਂ ਚਾਹੁੰਦੇ। ਬਾਜਵਾ ਵਰਗੇ ਤਾਂ ਹੱਥ ਨਹੀਂ ਮਿਲਾਉਂਦੇ। ਵੜਿੰਗ ਵੀ ਮੈਨੂੰ ਲੱਗਦਾ ਕਿ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ ਔਰ ਇਹਨਾਂ ਦਾ ਜਿਹੜਾ ਕਿ ਜਨਰਲ ਕੈਟਾਗਰੀ ਵਾਲਿਆਂ ਦਾ ਜਿਹੜਾ ਆਪਸੀ ਦੂਸਰੇ ਨਾਲ ਹੱਥ ਮਿਲਾਉਣਾ, ਉਹ ਆਪਣੇ ਆਪ ਨੂੰ ਇਹ ਜਿਹੜਾ ਕਿ ਆਪਣੀ ਬੇਇੱਜ਼ਤੀ ਸਮਝਦੇ ਨੇ। ਸੋ ਇਸੇ ਕਾਰਨ ਹੀ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ 'ਤੇ ਹਾਵੀ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਵੀ ਹਰ ਇੱਕ ਘਰ ਦੇ ਵਿੱਚ ਗਿਆ, ਹਰ ਇੱਕ ਵੋਟਰ ਤੱਕ ਉਹਨਾਂ ਨੇ ਪਹੁੰਚ ਕੀਤੀ, ਨਿੱਕੇ ਤੋਂ ਨਿੱਕੇ ਵਰਕਰ ਤੋਂ ਲੈ ਕੇ ਵੱਡੇ ਤੋਂ ਵੱਡੇ ਵਰਕਰ ਨਾਲ। ਉਸ ਤੋਂ ਬਾਅਦ ਉਹਨਾਂ ਨੇ ਪਾਰਟੀ ਦੇ ਆਮ ਜਿਹੜਾ ਕਿ ਪ੍ਰਧਾਨ ਹੁੰਦਿਆਂ ਹੋਇਆਂ ਵੀ ਔਰ ਸੀਐਮ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਆਮ ਵੋਟਰਾਂ ਤੱਕ ਆਪ ਜਾ ਕੇ ਖੁਦ ਗੱਲਬਾਤ ਕਰਦੇ ਰਹੇ, ਪਾਰਟੀ ਦਾ ਏਜੰਡਾ ਲੈ ਕੇ ਜਾਂਦੇ ਰਹੇ। ਲੇਕਿਨ ਸਾਡੇ ਜਿਹੜੇ ਕਾਂਗਰਸੀ ਲੀਡਰ ਨੇ, ਇਹਨਾਂ ਵਿੱਚ ਜਿਹੜਾ ਕਿ Congress ਦਾ ਜਿਹੜੇ Raja Warring ਵਰਗੇ ਜਾਂ ਪ੍ਰਤਾਪ ਸਿੰਘ ਬਾਜਵਾ ਵਰਗੇ ਜਾਂ ਕੈਪਟਨ ਅਮਰਿੰਦਰ ਸਿੰਘ, ਜਿਹੜੇ ਪਹਿਲਾਂ ਬਹੁਤ ਮਹਾਰਾਜੇ ਹੁੰਦੇ ਸੀ, ਉਹਨਾਂ ਵਿੱਚ ਇਹ ਈਗੋ ਹੈ ਔਰ ਇਹ ਈਗੋ ਹੀ ਇਹਨਾਂ ਨੂੰ ਲੈ ਕੇ ਜਿਹੜੀ ਹੈ ਉਹ ਖਤਮ ਕਰਦੀ ਜਾ ਰਹੀ ਹੈ। ਸੋ Congress ਪਾਰਟੀ ਜਿਹੜੀ ਹੈ, ਇਹਨਾਂ ਦਾ ਤਿੰਨਾਂ ਦੇ ਵਿੱਚ ਜਿਹੜਾ ਕਿ ਆਪਸੀ ਤਾਲਮੇਲ ਕਹਿੰਦੇ ਨੇ ਵੀ ਨਾ ਹੋਣ ਕਰਕੇ ਜਿਹੜਾ ਚੋਣ ਹਾਰੇ ਨੇ। ਸੋ ਅਗਲੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਜੇਕਰ ਉਹ ਵੀ ਇਹਨਾਂ ਨੇ ਇਹੀ ਹਾਲਾਤ ਬਣਾਈ ਰੱਖੇ ਤਾਂ ਉਹਨਾਂ ਚੋਣਾਂ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਹਾਰ ਸੰਭਵ ਹੈ। ਸੋ ਪਾਰਟੀ ਹਾਈ ਕਮਾਂਡ ਨੂੰ ਕਿਤੇ ਨਾ ਕਿਤੇ ਦੇਖਣਾ ਪਵੇਗਾ। ਸੀਨੀਅਰ ਲੀਡਰਸ਼ਿਪ ਜਿਹੜੇ ਨੇ, ਕੇਂਦਰੀ ਲੀਡਰਸ਼ਿਪ ਵੱਲੋਂ ਪੰਜਾਬ ਦੇ ਵਿੱਚ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਮਝਣਾ ਪਵੇਗਾ ਕਿ ਆਮ ਵੋਟਰ ਤੱਕ ਕਿਵੇਂ ਪਹੁੰਚ ਕੀਤੀ ਜਾਵੇ। ਪਾਰਟੀ ਦੇ ਇੱਕ ਸਿਪਾਹੀ ਹੁੰਦਿਆਂ ਪਾਰਟੀ ਜਿਹੜੇ ਆਮ ਵਰਕਰ ਨੇ ਉਹਨਾਂ ਨਾਲ ਜਿਹੜਾ ਮਿਲਣਾ, ਉਹਨਾਂ ਨਾਲ ਗੱਲਬਾਤ ਕਰਨੀ ਔਰ ਪਾਰਟੀ ਪ੍ਰਤੀ ਨੀਤੀਆਂ ਦੇ ਬਾਰੇ ਜਾਣੂ ਕਰਾਉਣਾ, ਇਕੱਲਾ ਸੋਸ਼ਲ ਮੀਡੀਆ 'ਤੇ ਬੈਠ ਕੇ ਚਰਚਾ ਕਰਨ ਨਾਲ ਨਹੀਂ ਹੋਣਾ। ਆਮ ਲੋਕਾਂ ਤੱਕ ਪਹੁੰਚ ਬਣਾਉਣੀ, ਆਮ ਵੋਟਰਾਂ ਤੱਕ ਪਹੁੰਚ ਬਣਾਉਣੀ ਇਹ ਜ਼ਰੂਰੀ ਹੈ, ਤਦ ਹੀ Congress ਖੜ੍ਹੀ ਹੋ ਸਕਦੀ, ਨਹੀਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਤਾਂ ਇੱਕ ਇਹੋ ਜਿਹੇ ਖਿਡਾਰੀ ਨੇ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਉਹ ਇਹਨਾਂ ਨੂੰ ਲਤਾੜ ਦੇਣਗੇ।